ਕੀ ਨਾਂ ਜੀ ਆਪਣਾ?
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਕਾਕਾ ਜੀ।
ਕੀ ਕਰਨ ਆਏ ਸੀ ਇੱਥੇ?
ਆਹ ਦੁਕਾਨ ਹੈ ਜੀ।
ਅੱਛਾ, ਦੁਕਾਨ ਆ ਤੁਹਾਡੀ।
ਹਾਂਜੀ ਸਰ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਾਈ ਗੋਲਾ ਹੈ। ਆ ਜਾਂਦੀ ਕੀ ਲੋਕ ਸਹੀ ਕਰਦਾ।
ਕੀ ਕੀ ਕੰਮ ਚੱਲਦਾ ਇੱਥੇ ਤੁਹਾਡਾ?
ਕੰਮ ਦੇ ਜਿਹੜਾ ਹੈਗਾ ਲਾਟਰੀ ਦੀ ਚੱਲਦੀ ਹੈ।
ਦੜੇ ਸੱਟੇ ਦਾ ਜੀ?
ਉਹ ਤੇ ਜੀ।
ਇਹ ਕਾਹਤੋਂ ਚਲਾਉਂਦੇ ਪਏ ਆ?
ਹੋ ਗਿਆ, ਜ਼ਿਆਦਾ ਐਕਸੀਡੈਂਟ ਹੋਇਆ, 5 ਸਾਲ ਹੋਏ।
ਕਿਸੇ ਨੇ ਆ ਕੇ ਰੋਕਿਆ ਤੁਹਾਨੂੰ, ਪੁਲਿਸ ਪ੍ਰਸ਼ਾਸਨ ਨੇ ਜਾਂ ਕਿਸੇ ਨੇ ਆ ਕੇ ਬੰਦ ਕਰੋ?
ਰੋਕਦੇ, ਸਾਰ ਕੋ ਰੋਕਦਾ ਜੀ।
ਫਿਰ ਸ਼ੁਰੂ ਕਰ ਲੈਂਦੇ ਆ।
ਆਹ ਫੇਰ।
ਕੀ ਕਾਰਨ ਕੀ ਹੈ ਸਰ ਫਿਰ ਤੋਂ ਸ਼ੁਰੂ ਕਰ?
ਕਾਨ ਹੁਣ ਕੋਈ ਕੰਮ ਹੀ ਨਹੀਂ ਹੋ ਸਕਦਾ ਕੋਈ।
ਠੀਕ।
ਹੋਰ ਦੱਸੋ, ਕੋਈ ਤੇ ਰੱਖ ਲੂ ਮੈਂ ਦਿਹਾੜੀ, ਤੂੰ ਹੀ ਰੱਖ ਲੂੰਗੇ ਆਪਣੇ ਘਰ।
ਮੇਰਾ ਭਾਜੀ ਫਾਈਨੈਂਸ ਦਾ ਕੰਮ ਹੈ, ਨਾਲ ਆਪਣਾ ਫਾਸਟ ਫੂਡ ਹੈ।
ਕਿੱਥੋਂ ਆਏ ਹੋ?
ਮੈਂ ਭਾਜੀ ਹੁਸ਼ਿਆਰਪੁਰ ਲੋਕਲ ਤੋਂ ਹੀ ਹਾਂ ਜੀ।
ਕੀ ਮਾਮਲਾ ਇਹ ਜਿਹੜਾ ਪੁਲਿਸ ਵਾਲੇ ਬਜਵਾੜੇ ਤੋਂ ਲਿਆਏ ਦੜੇ ਸੱਟੇ ਵਾਲਿਆਂ ਨੂੰ?
ਭਾਜੀ, ਇੱਕ ਜਹਾਨ ਖੇਲਾ ਤੋਂ ਇਹ ਚੱਕਣ ਗਿਆ ਸੀ ਦੜੇ ਸੱਟੇ ਵਾਲੇ ਨੂੰ।
ਜਹਾਨ ਖੇਲਾ ਤੋਂ, ਜਹਾਨ ਖੇਲਾ ਤੋਂ।
ਉੱਥੋਂ ਇਹਨਾਂ ਦੇ ਮਹੀਨੇ ਚੱਲਦੇ, ਕੀ ਚੱਲਦੇ ਆਪਾਂ ਨੂੰ ਨਹੀਂ ਪਤਾ। ਆਹ ਮੁੰਡਾ ਸਾਡੇ ਕੋਲ ਆ ਜੀ, ਇਹਦੇ ਫਾਦਰ ਸਾਹਿਬ, ਉਹਨਾਂ ਦੀ ਲੱਤ ਦੇ ਉੱਤੇ ਸੱਟ ਲੱਗੀ ਆ। ਅੱਜੇ ਪਹਿਲੀ ਵਾਰੀ ਉਹ ਘਰ ਦੇ ਵਿੱਚੋਂ ਬਾਹਰ ਨਿਕਲੇ ਤਾਂ ਉਹਨਾਂ ਦੀ ਪਿੰਡ ਦੇ ਵਿੱਚ ਜਿਹੜੀ ਸੱਥ ਹੁੰਦੀ ਆ, ਇਹ ਉਹਦੇ ਵਿੱਚ ਬੈਠੇ ਆ ਤੇ ਉਹ ਤਾਸ਼ ਖੇਡਦੇ ਪਏ ਆ, ਉਹਨਾਂ ਦੇ ਕੋਲ ਬੈਠੇ ਆ। ਉਹ ਤਿੰਨ ਜਣੇ ਜਿਹੜੇ ਤਾਸ਼ ਖੇਡਦੇ ਉਹਨਾਂ ਨੂੰ ਚੱਕ ਲਿਆ, ਜਿਹੜੇ ਦੜੇ ਸੱਟੇ ਵਾਲੇ ਉਹਨਾਂ ਨੂੰ ਨਹੀਂ ਚੱਕ ਕੇ ਲੈ ਕੇ ਆਏ।
ਜਿਹੜੀ ਮੀਡੀਆ ਵੀ ਮੌਕੇ ਤੇ ਗਿਆ, ਉੱਥੇ ਜਿਹੜਾ ਦੜੇ ਸੱਟੇ ਦੀ ਕੁਰਸੀ ਤੇ ਬੈਠਾ ਪਰਚੀਆਂ ਲਾਦਾ ਸੀ ਰਜਿਸਟਰ ਦੇ ਉੱਤੇ, ਉਹ ਨਹੀਂ ਇੱਥੇ ਲਿਆਂਦਾ ਇਹਨਾਂ ਨੇ।
ਉਹ ਵੀ ਇਹਨਾਂ ਨੇ ਹੁਣ ਫੋਟੋ ਦਿਖਾਈ ਆ, ਕਹਿੰਦੇ ਜੀ ਮੈਨੂੰ ਇਹਦੇ ਬਾਰੇ ਕੋਈ ਨਹੀਂ ਪਤਾ ਜੀ, ਸਾਨੂੰ ਇਹਦਾ ਨਹੀਂ ਕਿਹਾ ਗਿਆ ਸੀ, ਸਾਨੂੰ ਤਾਂ ਜਿਹੜਾ ਉੱਥੇ ਮੂਹਰੇ ਮਿਲਿਆ ਸੀ ਚੱਕ ਲਿਆ। ਵੀ ਇੱਕ ਦੜੇ ਸੱਟੇ ਦੀ ਦੁਕਾਨ ਦੇ ਅੰਦਰ ਬੰਦਾ ਬੈਠਾ ਤੇ ਇੱਕ ਬਾਹਰ ਥੜੇ ਦੇ ਉੱਤੇ ਬੰਦੇ ਬੈਠੇ ਤਾਸ਼ ਖੇਡਦੇ, ਉਹਨਾਂ 'ਚ ਫਰਕ ਹੀ ਕੋਈ ਨਹੀਂ ਆ।
ਕੀ ਕਹਿਣਾ ਚਾਹੋਗੇ ਪੁਲਿਸ ਦੀ ਕਾਰਵਾਈ ਦੇ?
ਭਾਜੀ, ਇਹ ਤਾਂ ਸ਼ਰੇਆਮ ਧੱਕਾ ਹੈ, ਜਿੱਥੋਂ ਪੈਸੇ ਆਈ ਜਾਂਦੇ ਆ, ਆਪਾਂ ਉਹਨਾਂ ਨੂੰ ਫੜਦੇ ਨਹੀਂ ਪਏ। ਜਿਹੜੇ ਨਾਰਮਲ ਬੰਦੇ ਉਹਨਾਂ ਨੂੰ ਚੱਕ ਕੇ ਅੰਦਰ ਸੁੱਟਦਾ। ਤਾਸ਼ ਖੇਡਣਾ ਕੋਈ ਜੁਰਮ ਹੈ ਜੀ? ਪਿੰਡ ਦੇ ਵਿੱਚ ਜਦੀ ਆਪਾਂ ਸੱਥ ਦੇ ਵਿੱਚ ਬੈਠ ਕੇ ਤਾਸ਼ ਖੇਡਦੇ ਆ, ਜੁਰਮ ਆ? ਹਰ ਪਿੰਡ ਦੇ ਵਿੱਚ ਤਾਸ਼ ਚੱਲਦੀ ਆ।
ਉਹਨਾਂ ਵੱਲੋਂ ਕਿਹਾ ਗਿਆ ਇਹਨਾਂ ਦੀ ਜੇਬ 'ਚ ਪੈਸੇ ਵੀ ਸੀਗੇ।
ਭਾਜੀ, ਮੈਂ ਬੈਠਾ, ਜਦੀ ਮੈਂ ਉੱਥੇ ਥੜੇ ਦੇ ਉੱਤੇ ਬੈਠਾ ਤੇ ਮੇਰੀ ਜੇਬ ਦੇ ਵਿੱਚ ਇਹਦੀ 8 850 ਰੁਪਇਆ ਆਇਆ, ਉਹ ਤੇ ਜੂਏ ਦਾ ਥੋੜ੍ਹਾ ਹੋ ਗਿਆ। ਪਿੰਡ ਦੇ ਵਿੱਚ ਜੂਆ ਚੱਲੂਗਾ ਸੱਥ ਦੇ ਵਿੱਚ ਬਹਿ ਕੇ ਜੀ?
ਇਨਫੋਰਮੇਸ਼ਨ ਮਿਲੀ ਸੀ ਕਿ ਜਹਾਨ ਕਲਾ ਅੱਡੇ ਦੇ ਵਿੱਚ ਬੰਦੇ ਕਵੀ ਤਾਸ਼ ਵਗੈਰਾ ਜੂਆ ਵਗੈਰਾ ਖੇਡਦੇ ਆ, ਤੇ ਇਸ ਕਰਕੇ ਅਸੀਂ ਜਾ ਕੇ ਮੌਕੇ ਤੇ ਰੇਡ ਕਰਕੇ ਤਿੰਨ ਬੰਦੇ ਫੜ ਕੇ ਲਏ।
ਜਿਹੜਾ ਜੂਏ ਵਾਲੀ ਦੜੇ ਸੱਟੇ ਵਾਲੀ ਦੁਕਾਨ ਦੇ ਵਿੱਚ ਸੀਟ ਤੇ ਬੈਠਾ ਸੀ ਬਣਾਉਣ ਵਾਲਾ, ਉਹ ਨਹੀਂ ਲਿਆਂਦਾ। ਜਿਹੜੇ ਬਾਹਰ ਤਾਸ਼ ਖੇਡਦੇ ਸੀ, ਲੋਕਾਂ ਦਾ ਰੋਸ ਆ।
ਜਿਹੜੇ ਸਾਨੂੰ ਜੂਆ ਖੇਡਦੇ ਦਿਖ ਰਹੇ ਅਸੀਂ ਲੈ ਆਂਦੇ।
ਨਹੀਂ, ਜਿਹੜਾ ਸੀਟ ਤੇ ਬੈਠਾ ਸੀ ਉਹ ਕਿਉਂ ਨਹੀਂ ਲਿਆਂਦਾ ਗਿਆ?
ਸਾਨੂੰ ਉਹਦੇ ਬਾਰੇ ਤਾਂ ਪਤਾ ਨਹੀਂ, ਦੇਖਿਆ ਹੀ ਨਹੀਂ ਸੀਗਾ।
ਇਹ ਤਾਂ ਤਾਸ਼ ਖੇਡਦੇ ਸੀ ਕਿ ਜੂਆ ਸੀ?
ਤਾਸ਼ ਹੀ 850 ਰੁਪਏ ਇਹਨਾਂ ਕੋਲ ਰਿਕਵਰੀ ਹੋਈ ਹੈ।
ਇਹ ਤਾਂ ਰਿਟਾਇਰਡ, ਪਿੰਡ ਵਾਲੇ ਦੱਸਦੇ ਪਏ ਰਿਟਾਇਰਡ ਬੰਦੇ ਹੈਗੇ ਆ ਜਿਹੜੇ
ਇਹ ਨਹੀਂ ਹੁਣ ਸਾਨੂੰ ਪਤਾ ਜੀ, ਉਹਨਾਂ ਦਾ ਕਿਹੜਾ ਮੂੰਹ ਤੇ ਲਿਖਿਆ ਦਿੱਤਾ ਹੈ।
ਜਿਹਨੇ ਉਹ ਪਰਚੀਆਂ ਦੜੇ ਸੱਟੇ ਦੀਆਂ ਲਗਾਈਆਂ, ਉਹ ਨਹੀਂ ਕੋਈ ਵੀ ਫੜਿਆ।
ਮੈਂ ਕਿਹਾ ਸਾਨੂੰ ਉਸ ਦੁਕਾਨ ਜਦ ਅਸੀਂ ਫੜ ਕੇ ਇਹਨਾਂ ਮੂਹਰੇ ਇਹ ਟੱਕਰੇ ਹੀ ਫੜ ਕੇ ਲੈ ਜਾਂਦੇ ਸੀ। ਉਹ ਦੁਕਾਨ ਦਾ ਸਾਨੂੰ ਪਤਾ ਹੀ ਨਹੀਂ।
ਕੀ ਨਾਂ ਜੀ ਆਪਣਾ?
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਕਾਕਾ ਜੀ।
ਕੀ ਕਰਨ ਆਏ ਸੀ ਇੱਥੇ?
ਆਹ ਦੁਕਾਨ ਹੈ ਜੀ।
ਅੱਛਾ, ਦੁਕਾਨ ਆ ਤੁਹਾਡੀ।
ਹਾਂਜੀ ਸਰ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਾਈ ਗੋਲਾ ਹੈ। ਆ ਜਾਂਦੀ ਕੀ ਲੋਕ ਸਹੀ ਕਰਦਾ।
ਕੀ ਕੀ ਕੰਮ ਚੱਲਦਾ ਇੱਥੇ ਤੁਹਾਡਾ?
ਕੰਮ ਦੇ ਜਿਹੜਾ ਹੈਗਾ ਲਾਟਰੀ ਦੀ
ਦੜੇ ਸੱਟੇ ਦਾ ਜੀ?
ਜੀ।
ਇਹ ਕਾਹਤੋਂ ਚਲਾਉਂਦੇ ਪਏ ਆ?
ਹੋ ਗਿਆ, ਜ਼ਿਆਦਾ ਐਕਸੀਡੈਂਟ ਹੋਇਆ, 5 ਸਾਲ ਹੋਏ।
ਕਿਸੇ ਨੇ ਆ ਕੇ ਰੋਕਿਆ ਤੁਹਾਨੂੰ, ਪੁਲਿਸ ਪ੍ਰਸ਼ਾਸਨ ਨੇ ਜਾਂ ਕਿਸੇ ਨੇ ਆ ਕੇ ਬੰਦ ਕਰੋ?
ਰੋਕਦੇ, ਸਾਰਾ ਕੋਈ ਰੋਕਦਾ ਜੀ।
ਫਿਰ ਸ਼ੁਰੂ ਕਰ ਲੈਂਦੇ ਆ।
ਆਹ ਫੇਰ ਵੀ।
ਕੀ ਕਾਰਨ ਕੀ ਹੈ ਸਰ ਫਿਰ ਤੋਂ ਸ਼ੁਰੂ
ਕਾਨ ਹੁਣ ਕੋਈ ਕੰਮ ਹੀ ਨਹੀਂ ਤੋਂ ਹੋ ਸਕਦਾ ਕੋਈ।
ਠੀਕ।
ਹੋਰ ਦੱਸੋ, ਕੋਈ ਤੇ ਰੱਖ ਲੂੰ ਮੈਂ ਦਿਹਾੜੀ, ਤੂੰ ਹੀ ਰੱਖ ਲੂੰਗਾ ਆਪਣੇ ਘਰ।
ਮੇਰਾ ਭਾਜੀ ਫਾਈਨੈਂਸ ਦਾ ਕੰਮ ਹੈ, ਨਾਲ ਆਪਣਾ ਫਾਸਟ ਫੂਡ ਹੈ।
ਕਿੱਥੋਂ ਆਏ ਹੋ?
ਮੈਂ ਭਾਜੀ ਹੁਸ਼ਿਆਰਪੁਰ ਲੋਕਲ ਤੋਂ ਹੀ ਹਾਂ ਜੀ।
ਕੀ ਮਾਮਲਾ ਇਹ ਜਿਹੜਾ ਪੁਲਿਸ ਵਾਲੇ ਬਜਵਾੜੇ ਤੋਂ ਲਿਆਏ ਦੜੇ ਸੱਟੇ ਵਾਲਿਆਂ ਨੂੰ?
ਭਾਜੀ, ਇੱਕ ਜਹਾਨ ਖੇਲਾ ਤੋਂ ਇਹ ਚੱਕਣ ਗਿਆ ਸੀ ਦੜੇ ਸੱਟੇ ਵਾਲੇ ਨੂੰ।
ਜਹਾਨ ਖੇਲਾ ਤੋਂ, ਜਹਾਨ ਖੇਲਾ ਤੋਂ।
ਉੱਥੋਂ ਇਹਨਾਂ ਦੇ ਮਹੀਨੇ ਚੱਲਦੇ, ਕੀ ਚੱਲਦੇ ਆਪਾਂ ਨੂੰ ਨਹੀਂ ਪਤਾ। ਆਹ ਮੁੰਡਾ ਸਾਡੇ ਕੋਲ ਆ ਜੀ, ਇਹਦੇ ਫਾਦਰ ਸਾਹਿਬ, ਉਹਨਾਂ ਦੀ ਲੱਤ ਦੇ ਉੱਤੇ ਸੱਟ ਲੱਗੀ ਆ। ਅੱਜੇ ਪਹਿਲੀ ਵਾਰੀ ਉਹ ਘਰ ਦੇ ਵਿੱਚੋਂ ਬਾਹਰ ਨਿਕਲੇ ਤਾਂ ਉਹਨਾਂ ਦੀ ਪਿੰਡ ਦੇ ਵਿੱਚ ਜਿਹੜੀ ਸੱਥ ਹੁੰਦੀ ਆ, ਇਹ ਉਹਦੇ ਵਿੱਚ ਬੈਠੇ ਆ ਤੇ ਉਹ ਤਾਸ਼ ਖੇਡਦੇ ਪਏ ਆ, ਉਹਨਾਂ ਦੇ ਕੋਲ ਬੈਠੇ ਆ। ਉਹ ਤਿੰਨ ਜਣੇ ਜਿਹੜੇ ਤਾਸ਼ ਖੇਡਦੇ ਉਹਨਾਂ ਨੂੰ ਚੱਕ ਲਿਆ, ਜਿਹੜੇ ਦੜੇ ਸੱਟੇ ਵਾਲੇ ਉਹਨਾਂ ਨੂੰ ਨਹੀਂ ਚੱਕ ਕੇ ਲੈ ਕੇ ਆਏ।
ਜਿਹੜੀ ਮੀਡੀਆ ਵੀ ਮੌਕੇ ਤੇ ਗਿਆ, ਉੱਥੇ ਜਿਹੜਾ ਦੜੇ ਸੱਟੇ ਦੀ ਕੁਰਸੀ ਤੇ ਬੈਠਾ ਪਰਚੀਆਂ ਲਾਦਾ ਸੀ ਰਜਿਸਟਰ ਦੇ ਉੱਤੇ, ਉਹ ਨਹੀਂ ਇੱਥੇ ਲਿਆਂਦਾ ਇਹਨਾਂ ਨੇ।
ਉਹ ਵੀ ਇਹਨਾਂ ਨੇ ਹੁਣ ਫੋਟੋ ਦਿਖਾਈ ਆ, ਕਹਿੰਦੇ ਜੀ ਮੈਨੂੰ ਇਹਦੇ ਬਾਰੇ ਕੋਈ ਨਹੀਂ ਪਤਾ ਜੀ, ਸਾਨੂੰ ਇਹਦਾ ਨਹੀਂ ਕਿਹਾ ਗਿਆ ਸੀ, ਸਾਨੂੰ ਤਾਂ ਜਿਹੜਾ ਉੱਥੇ ਮੂਹਰੇ ਮਿਲਿਆ ਸੀ ਚੱਕ ਲਿਆ। ਵੀ ਇੱਕ ਦੜੇ ਸੱਟੇ ਦੀ ਦੁਕਾਨ ਦੇ ਅੰਦਰ ਬੰਦਾ ਬੈਠਾ ਤੇ ਇੱਕ ਬਾਹਰ ਥੜੇ ਦੇ ਉੱਤੇ ਬੰਦੇ ਬੈਠੇ ਤਾਸ਼ ਖੇਡਦੇ, ਉਹਨਾਂ 'ਚ ਫਰਕ ਹੀ ਕੋਈ ਨਹੀਂ ਆ।
ਕੀ ਕਹਿਣਾ ਚਾਹੋਗੇ ਪੁਲਿਸ ਦੀ ਕਾਰਵਾਈ ਦੇ?
ਭਾਜੀ, ਇਹ ਤਾਂ ਸ਼ਰੇਆਮ ਧੱਕਾ ਹੈ, ਜਿੱਥੋਂ ਪੈਸੇ ਆਈ ਜਾਂਦੇ ਆ, ਆਪਾਂ ਉਹਨਾਂ ਨੂੰ ਫੜਦੇ ਨਹੀਂ ਪਏ। ਜਿਹੜੇ ਨਾਰਮਲ ਬੰਦੇ ਉਹਨਾਂ ਨੂੰ ਚੱਕ ਕੇ ਅੰਦਰ ਸੁੱਟਦਾ। ਤਾਸ਼ ਖੇਡਣਾ ਕੋਈ ਜੁਰਮ ਹੈ ਜੀ? ਪਿੰਡ ਦੇ ਵਿੱਚ ਜਦੀ ਆਪਾਂ ਸੱਥ ਦੇ ਵਿੱਚ ਬੈਠ ਕੇ ਤਾਸ਼ ਖੇਡਦੇ ਆ, ਜੁਰਮ ਆ? ਹਰ ਪਿੰਡ ਦੇ ਵਿੱਚ ਤਾਸ਼ ਚੱਲਦੀ ਆ।
ਉਹਨਾਂ ਵੱਲੋਂ ਕਿਹਾ ਗਿਆ ਇਹਨਾਂ ਦੀ ਜੇਬ 'ਚ ਪੈਸੇ ਵੀ ਸੀਗੇ।
ਭਾਜੀ, ਮੈਂ ਬੈਠਾ, ਜਦੀ ਮੈਂ ਉੱਥੇ ਥੜੇ ਦੇ ਉੱਤੇ ਬੈਠਾ ਤੇ ਮੇਰੀ ਜੇਬ ਦੇ ਵਿੱਚ ਇਹਦੀ 8 850 ਰੁਪਇਆ ਆਇਆ, ਉਹ ਤੇ ਜੂਏ ਦਾ ਥੋੜ੍ਹਾ ਹੋ ਗਿਆ। ਪਿੰਡ ਦੇ ਵਿੱਚ ਜੂਆ ਚੱਲੂਗਾ ਸੱਥ ਦੇ ਵਿੱਚ ਬਹਿ ਕੇ ਜੀ?
ਇਨਫੋਰਮੇਸ਼ਨ ਮਿਲੀ ਸੀ ਕਿ ਜਹਾਨ ਕਲਾ ਅੱਡੇ ਦੇ ਵਿੱਚ ਬੰਦੇ ਕਵੀ ਤਾਸ਼ ਵਗੈਰਾ ਜੂਆ ਵਗੈਰਾ ਖੇਡਦੇ ਆ ਤੇ ਇਸ ਕਰਕੇ ਅਸੀਂ ਜਾ ਕੇ ਮੌਕੇ ਤੇ ਰੇਡ ਕਰਕੇ ਤਿੰਨ ਬੰਦੇ ਫੜ ਕੇ ਲਏ।
ਜਿਹੜਾ ਜੂਏ ਵਾਲੀ ਦੜੇ ਸੱਟੇ ਵਾਲੀ ਦੁਕਾਨ ਦੇ ਵਿੱਚ ਸੀਟ ਤੇ ਬੈਠਾ ਸੀ ਬਣਾਉਣ ਵਾਲਾ, ਉਹ ਨਹੀਂ ਲਿਆਂਦਾ, ਜਿਹੜੇ ਬਾਹਰ ਤਾਸ਼ ਖੇਡਦੇ ਸੀ, ਲੋਕਾਂ ਦਾ ਰੋਸ ਆ।
ਜਿਹੜੇ ਸਾਨੂੰ ਜੂਆ ਖੇਡਦੇ ਦੇਖ ਰਹੇ ਅਸੀਂ ਲੈ ਆਂਦੇ।
ਨਹੀਂ, ਜਿਹੜਾ ਸੀਟ ਤੇ ਬੈਠਾ ਸੀ ਉਹ ਕਿਉਂ ਨਹੀਂ ਲਿਆਂਦਾ ਗਿਆ?
ਸਾਨੂੰ ਉਹਦੇ ਬਾਰੇ ਤਾਂ ਪਤਾ ਨਹੀਂ, ਦੇਖਿਆ ਹੀ ਨਹੀਂ ਹੈਗਾ।
ਇਹ ਤਾਂ ਤਾਸ਼ ਖੇਡਦੇ ਸੀ ਕਿ ਜੂਆ ਸੀ?
ਤਾਂ ਅਸੀਂ 850 ਰੁਪਏ ਇਹਨਾਂ ਕੋਲ ਰਿਕਵਰੀ ਹੋਈ ਹੈ।
ਇਹ ਤਾਂ ਰਿਟਾਇਰਡ, ਪਿੰਡ ਵਾਲੇ ਦੱਸਦੇ ਪਏ ਰਿਟਾਇਰਡ ਬੰਦੇ ਹੈਗੇ ਆ ਜਿਹੜੇ
ਇਹ ਨਹੀਂ ਹੁਣ ਸਾਨੂੰ ਪਤਾ ਜੀ, ਉਹਨਾਂ ਦਾ ਕਿਹੜਾ ਮੂੰਹ ਤੇ ਲਿਖਿਆ ਦਿੱਤਾ ਹੈ।
ਜਿਹਨੇ ਉਹ ਪਰਚੀਆਂ ਦੜੇ ਸੱਟੇ ਦੀਆਂ ਲਗਾਈਆਂ, ਉਹ ਨਹੀਂ ਕੋਈ ਵੀ ਫੜਿਆ।
ਮੈਂ ਕਿਹਾ ਸਾਨੂੰ ਉਸ ਦੁਕਾਨ ਜਦ ਅਸੀਂ ਫੜ ਕੇ ਇਹਨਾਂ ਮੂਹਰੇ ਇਹ ਟੱਕਰੇ ਹੀ ਫੜ ਕੇ ਲੈ ਜਾਂਦੇ ਸੀ, ਉਹ ਦੁਕਾਨ ਦਾ ਸਾਨੂੰ ਪਤਾ ਹੀ ਨਹੀਂ।